ਦੀ ਰੀਸ ਕੋਈ ਨਹੀਂ ਦੁਨੀਆ ਦਾ ਇੱਕੋ ਇੱਕ ਐਸਾ ਬਾਪ ਦੁਨੀਆ ਦਾ ਇੱਕੋ ਇੱਕ ਐਸਾ ਪਿਤਾ ਪੁੱਤ ਜਿਹਦੇ ਵਰਗਾ ਬਾਪ ਵੀ ਕੋਈ ਨਹੀਂ ਤੇ ਜਿਹਦੇ ਵਰਗਾ ਪੁੱਤ ਵੀ ਨਹੀਂ ਜੇ ਦੁਨੀਆ ਤੇ ਪੁੱਤਾਂ ਦੀ ਝਾਤੀ ਮਾਰੀਏ ਲੋਕ ਕਹਿੰਦੇ ਸਰਵਣ ਬੜਾ ਮਹਾਨ ਪੁੱਤ ਸੀ ਹੋਵੇਗਾ ਮਾਂ ਬਾਪ ਦੀ ਸੇਵਾ ਕੀਤੀ ਆ ਪਰ ਜਦੋਂ ਪੁੱਤ ਵੇਖਣਾ ਹੋਵੇ ਤੇ ਦੁਨੀਆ ਦੇ ਉੱਤੇ ਗੁਰੂ ਗੋਬਿੰਦ ਸਿੰਘ ਵਰਗਾ ਪੁੱਤ ਕੋਈ ਨਹੀਂ ਜੇ ਬਣ ਸਕਦਾ ਦਾ ਹੈ ਆਪ ਤੇ ਜਤੀਮ ਹੋਣਾ ਪ੍ਰਵਾਨ ਕਰ ਲਿਆ ਪਰ ਇਸ ਦੇਸ਼ ਦੇ ਕਰੋਨਾ ਬੱਚੇ ਜਤੀਮ ਹੋਣ ਤੋਂ ਬਚਾ ਲੈ ਆਪਣਾ ਫਰਦਾਸ਼ੀ ਉਹਦੇ ਵਰਗਾ ਪੁੱਤ ਵੀ ਕੋਈ ਨਹੀਂ ਤੇ ਉਹਦੇ ਵਰਗਾ ਬਾਪ ਵੀ ਕੋਈ ਨਹੀਂ ਉਹ ਬਾਪ ਕਿੱਦਾਂ ਦਾ ਹੈ ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਦੇਤੀਆਂ ਤੇ ਪੁੱਤਾਂ ਦੀਆਂ ਲਾਸ਼ਾਂ ਵਿੱਚ ਖਲੋ ਕੇ ਅਕਾਲ ਪੁਰਖ ਪ੍ਰਮਾਤਮਾ ਮਦ ਵੀ ਕਿ ਆਖਿਆ ਤੀਰਾ ਤੁਝ ਕੋ ਸੌਂਪਦੇ ਕਿ ਆਲਾ ਕੀ ਹੁੰਦਾ ਉਹ ਬਾਪ ਇਦਾਂ ਦਾ ਹੈ ਜਿਹੜਾ ਪੁੱਤਾਂ ਦੀਆਂ ਲਾਸ਼ਾਂ ਕੋਲੋਂ ਲੰਘ ਕੇ ਵੀ ਇਹ ਗੀਤ ਗਾਉਂਦਾ ਏ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਵਿਦਵਾਨ ਨੇ ਬੜਾ ਸੋਹਣਾ ਲਿਖਿਆ ਅਰਜਨ ਦਾ ਪੁੱਤ ਮਰ ਗਿਆ ਅਬ ਮੰਨੂ ਮਾਂ ਪਾਲਕ ਦੇ ਦੁੱਧ ਚ ਤੇ ਆਪਣੀ ਕਮਾਨ ਜ਼ਮੀਨ ਤੇ ਸੁੱਟ ਕੇ ਅਰਜਨ ਬਣਾ ਰਿਹਾ ਕਹਿੰਦਾ ਮੇਰਾ ਪੁੱਤ ਮਰ ਗਿਆ ਬਲਹਾਰ ਨੇ ਜਾਵਾ ਕਲਗੀ ਵਾਲਿਆ ਤੂੰ ਤੇ ਆ ਗਿਆ ਇੱਕ ਅਕਾਲੀ ਮੰਨ ਲਈਏ ਕੋਈ ਇਹ ਨਾ ਕਵੇ ਕਿ ਪੁੱਤ ਮਰਵਾਉਣ ਵੇਲੇ ਪੱਟੀ ਪੁਰਾਣੀ ਬਣ ਲਈ